ਦੋਸਤੋ, ਇੱਕ ਇਹ ਛੋਟਾ ਜਿਹਾ ਕਟਰ ਬਣਵਾਇਆ ਆ। ਅਸੀਂ ਆਮ ਹੀ ਘਰਾਂ ਵਿੱਚ ਛੋਟੇ ਛੋਟੇ ਪਾਰਕ ਰੱਖੇ ਹੁੰਦੇ ਆ, ਉਹਦੇ ਵਿੱਚ ਘਾਹ ਲਗਾਇਆ ਹੁੰਦਾ, ਪਰ ਬਰਸਾਤਾਂ ਦੇ ਮੌਸਮ ਵਿੱਚ ਘਾਹ ਜਿਹੜਾ ਬਹੁਤ ਜ਼ਿਆਦਾ ਕਈ ਵਾਰੀ ਵੱਡਾ ਹੋ ਜਾਂਦਾ ਜਾਂ ਅਣਚਾਹਿਆ ਘਾਹ ਜਿਹੜਾ ਅਸੀਂ ਨਹੀਂ ਵੀ ਬੀਜਿਆ ਹੁੰਦਾ, ਉਹ ਵੀ ਜੰਮ ਜਾਂਦਾ। ਉਹਦੀ ਕਟਿੰਗ ਲਈ ਇਹ ਮੈਂ ਮਸ਼ੀਨ ਬਣਵਾਈ ਹੈ। ਇਹਦੇ 'ਤੇ ਬਹੁਤਾ ਖਰਚਾ ਵੀ ਨਹੀਂ ਆਇਆ, ਕਿਉਂਕਿ ਮੋਟਰ ਜਿਹੜੀ ਹੈ ਉਹ ਮੇਰੇ ਕੋਲ ਇੱਕ ਖਰਾਬ ਕੂਲਰ ਪਿਆ ਹੋਇਆ ਸੀ, ਉਹਦੀ ਲਗਾਈ ਹੈ। ਔਰ ਇਹ ਜਿਹੜੇ ਟਾਇਰ ਔਰ ਜਿਨ੍ਹਾਂ ਦੇ ਟਾਇਰ ਫਿੱਟ ਕੀਤੇ ਹੈ, ਇਹ ਜਿਹੜੇ ਚਾਰ ਟਾਇਰ ਔਰ ਨਟ ਬੋਲਟ ਪਾ ਕੇ ਮੈਨੂੰ 850 ਰੁਪਇਆ ਬਾਜ਼ਾਰ 'ਚੋਂ ਮੇਰਾ ਲੱਗਿਆ, ਉੱਥੋਂ ਸਮਾਨ ਇਹ ਮਿਲ ਗਿਆ। ਤੇ ਇਹ ਜਿਹੜਾ ਬੇਸ ਬਣਾਇਆ, ਸਕੰਜਾ ਜਿਹਦੇ 'ਤੇ ਇਹਨੂੰ ਮੋਟਰ ਨੂੰ ਫਿੱਟ ਕੀਤਾ ਆ, ਇਹ ਵੈਲਡਿੰਗ ਵਾਲੇ ਵੀਰ ਨੇ ਮੈਨੂੰ ਬਣਾ ਕੇ ਦਿੱਤਾ। ਉਹਨੂੰ ਮੈਂ ਦੱਸ ਦਿੱਤਾ ਕਿ ਇਸ ਇਸ ਤਰ੍ਹਾਂ ਬਣਾ ਦਿਓ। ਔਰ ਇਹ ਜਿਹੜਾ ਹੈਂਡਲ ਤੁਸੀਂ ਦੇਖ ਰਹੇ ਹੋ, ਇਹ ਹੈਂਡਲ ਮੇਰੇ ਕੋਲ ਪਹਿਲਾਂ ਇੱਕ ਘਾਹ ਕੱਟਣ ਵਾਲੀ ਮਸ਼ੀਨ ਸੀਗੀ, ਹੱਥ ਨਾਲ ਚਲਾਉਣ ਵਾਲੀ, ਪਰ ਉਹਦੇ 'ਤੇ ਜ਼ੋਰ ਬਹੁਤ ਲੱਗਦਾ ਸੀ। ਵਧੀਆ ਕਰਦੀ ਸੀ ਕੰਮ, ਪਰ ਕਈ ਵਾਰੀ ਵੱਡਾ ਘਾਹ ਜਿਹੜਾ ਉਹ ਨਹੀਂ ਕੱਟਦੀ ਸੀਗੀ। ਤੇ ਇਹ ਮੈਂ ਬਣਵਾ ਕੇ ਇਹਨੂੰ ਚੈੱਕ ਕੀਤਾ ਹੈ, ਵਧੀਆ ਇਹਨੇ ਰਿਜ਼ਲਟ ਦਿੱਤਾ, ਵਧੀਆ ਤਰ੍ਹਾਂ ਘਾਹ ਕੱਟ ਰਹੀ ਹੈ ਤੇ ਜ਼ਿਆਦਾ ਖਰਚਾ ਵੀ ਨਹੀਂ ਹੋਇਆ। ਤਕਰੀਬਨ 1500 ਰੁਪਇਆ ਮੇਰਾ ਲੱਗਾ ਆ ਇਹਦੇ 'ਤੇ। ਤੇ ਇਹ ਮੈਂ ਤੁਹਾਨੂੰ ਚਲਾ ਕੇ ਵੀ ਦਿਖਾਊਂਗਾ ਔਰ ਤੁਸੀਂ ਦੇਖਿਓ ਕਿ ਵਧੀਆ ਤਰ੍ਹਾਂ ਘਾਹ ਕੱਟ ਰਹੀ ਹੈ।